ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਹੇਮਾ ਕੰਦਾਰੀ ਦੀ ਦੁਕਾਨ ਦੀ, ਦੀ ਲੇਡੀਜ਼ ਬੁਟੀਕ ਐਂਡ ਕਲੈਕਸ਼ਨਸ।
ਹਾਂਜੀ, ਸਤਿ ਸ੍ਰੀ ਅਕਾਲ। ਹਾਂ, ਇਹ ਇੱਕ ਕਾਫੀ ਚਰਚਾ ਵਿੱਚ ਰਿਹਾ ਹੈ।
ਬਿਲਕੁਲ। ਸਾਡੇ ਕੋਲ ਨਾ ਇੱਕ ਲਿਖਤ ਹੈ, ਹੇਮਾ ਦਾ ਲੇਡੀਜ਼ ਬੁਟੀਕ ਪਿਆਰ ਅਤੇ ਜਨੂੰਨ, ਉਸ ਦਾ ਇੱਕ ਹਿੱਸਾ ਹੈ। ਤੇ ਅਸੀਂ ਅੱਜ ਇਹੀ ਸਮਝਣਾ ਹੈ ਕਿ ਇਹ ਬੁਟੀਕ ਸਿਰਫ ਇੱਕ ਕੱਪੜੇ ਵੇਚਣ ਵਾਲੀ ਥਾਂ ਕਿਉਂ ਨਹੀਂ ਹੈ।
ਹਾਂ, ਮਤਲਬ ਇਸ ਤੋਂ ਵੱਧ ਕੇ ਕੀ ਹੈ, ਖਾਸ ਕਰਕੇ ਜਦੋਂ ਆਪਾਂ ਹੇਮਾ ਦੇ ਆਪਣੇ ਜੁੜਾਅ ਦੀ ਗੱਲ ਕਰਦੇ ਹਾਂ ਇਸ ਨਾਲ।
ਹਾਂ, ਉਹਦਾ ਜਿਹੜਾ ਨਿੱਜੀ ਤੇ ਭਾਵਨਾਤਮਕ ਕਨੈਕਸ਼ਨ ਹੈ।
ਇਹ ਵਾਕਈ ਦਿਲਚਸਪ ਵਿਸ਼ਾ ਹੈ। ਲਿਖਤ ਸ਼ੁਰੂ ਤੋਂ ਹੀ ਇਹ ਗੱਲ ਸਾਹਮਣੇ ਲਿਆਉਂਦੀ ਹੈ ਕਿ ਕਿਵੇਂ ਕਹਾਂ, ਹੇਮਾ ਲਈ ਇਹ ਸਿਰਫ ਇੱਕ ਕੰਮ ਨਹੀਂ ਹੈ।
ਹਾਂ, ਰੋਜ਼ੀ ਰੋਟੀ ਤੋਂ ਵੱਧ ਹੈ।
ਬਿਲਕੁਲ, ਇਹ ਕੁਝ ਬਹੁਤ ਪਰਸਨਲ ਹੈ ਉਹਦੇ ਲਈ, ਭਾਵਨਾਵਾਂ ਨਾਲ ਭਰਿਆ ਹੋਇਆ ਹੈ।
ਤੇ ਦੇਖੋ, ਸਭ ਤੋਂ ਖਾਸ ਗੱਲ ਜਿਹੜੀ ਲਿਖਤ ਚੋਂ ਨਿਕਲ ਕੇ ਆਉਂਦੀ ਹੈ, ਉਹ ਇਹ ਹੈ ਕਿ ਹੇਮਾ ਆਪਣੀ